ਸੀ ਆਪਨੇ ਬਾਰੋ ਜੀਓ ਰੈਂਕ ਦੇ ਅਧਿਕਾਰੀ ਬਾਰ ਦੇ ਪੀਸੀਆਰ ਨੂੰ ਦੁਬਾਰਾ ਸ਼ੁਰੂ ਕਰ ਦਿੱਤੀ ਗਈ ਹੈ ਕੀ ਮਕਸਦ ਕੀ ਅਸਰ ਹੋਏਗਾ ਦਾ ਦੇਖੋ ਜੀ ਅੱਜ ਅਸੀਂ ਪੂਰੇ ਬਟਾਲਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਨਾਕਾਬੰਦੀ ਕੀਤੀ ਹੈ ਉਹਦੇ ਵਿੱਚ ਸਾਡੇ ਐਸਪੀ ਸਾਹਿਬਾਨ ਤੇ ਅੱਠ ਡੀਐਸਪੀ ਸਾਹਿਬਾਨ ਤੇ ਸਾਰੇ ਐਸਐਚਯੂ ਸਾਹਿਬਾਨ ਦੇ ਨਾਲ 200 ਦੀ ਫੋਰਸ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਕੀਤੀ ਹੈ ਤੁਸੀਂ ਆਪ ਦੇਖ ਰਹੇ ਹੋ ਕਿ ਸ਼ਹਿਰ ਦੇ ਵਿੱਚ ਵੀ 8 ਪੁਆਇੰਟ ਦੇ ਉੱਤੇ ਜਿਹੜਾ ਹੈਗਾ ਅਸੀਂ ਨਾਕਾ ਲਗਾਇਆ ਹੋਇਆ ਤੇ ਮੈਂ ਆਪ ਵੀ ਹੁਣ ਚੈੱਕ ਕੀਤਾ ਸੀ ਕਾਫੀ ਚੈਕਿੰਗ ਹੋ ਰਹੀ ਹੈ ਤੇ ਦੂਸਰਾ ਹੈ ਅਸੀਂ ਪੀਸੀਆਰ ਵੀ ਐਕਟਿਵ ਕੀਤੀ ਹੈਗੀ ਇਹ ਰਾਤ ਨੂੰ ਤਾਂ ਪਹਿਲਾਂ ਹੀ ਪੀਸੀਆਰ ਚੱਲਦੀ ਸੀ ਤੇ ਹੁਣ ਸ਼ਾਮ ਦੇ ਟਾਈਮ ਵੀ ਜਿਹੜੇ ਸ਼ਹਿਰ ਦੇ ਮੇਨ ਚੌਂਕ ਹੈਗੇ ਆ ਤੇ ਉਹਨਾਂ ਦੇ ਉੱਤੇ ਪੀਸੀਆਰ ਵੀ ਰਿਹਾ ਕਰੇ ਕੀ ਲੱਗਦਾ ਜਿਹੜੇ ਜਿਹੜੇ ਲੋਕ ਸਮਾਜ ਸਮੂਹ ਗੁਰੂ ਦੀ ਅਨਸਰ ਉਹਨਾਂ ਤੇ ਇਸ ਨਾਕਾਬੰਦੀ ਦਾ ਇਸ ਪੀਸੀਆਰ ਦਾ ਕੀ ਅਸਰ ਹੋਸ ਰਿਹਾ ਹੈ ਦੇਖੋ ਜੀ ਜਿਹੜੀ ਅਸੀਂ ਇਹ ਪੁਲਿਸ ਦੀ ਪ੍ਰੈਜ਼ੈਂਸ ਵਧਾਈ ਹੈਗੀ ਇਹ ਬਿਲਕੁਲ ਇਹਦਾ ਅਸਰ ਹੋਏਗਾ ਮੈਂ ਦੱਸਣਾ ਚਾਹੁੰਦਾ ਕਿ ਪਿਛਲੇ 10 ਦਿਨ ਦੇ ਵਿੱਚ ਹੀ ਸਾਨੂੰ ਜਿਹੜੇ ਦੋ ਇਲੀਗਲ ਵੈਪਨ ਹੈ ਉਹ ਰੂਟੀਨ ਚੈਕਿੰਗ ਦੇ ਵਿੱਚ ਹੀ ਰਿਕਵਰ ਹੋਏ ਆ ਤੇ ਕੁਝ ਸਾਨੂੰ ਐਨਡੀਪੀਐਸ ਦੀ ਵੀ ਬਰਾਮਦਗੀ ਹੋਈ ਹੈ ਕਿ ਇਹ ਬਿਲਕੁਲ ਰ ਜੇ ਜਿਹੜਾ ਇਹ ਤਾਂ ਬਿਲਕੁਲ ਟ੍ਰੈਨਸਫੈਕਟ ਆਏਗਾ ਬਾਕੀ ਜਿਹੜੀ ਮੇਰੇ ਵੱਲੋਂ ਸਾਰੇ ਜੀਓ ਸਾਹਿਬਾਂ ਤੇ ਐਸਐਚਓ ਸਾਹਿਬਾਂ ਨੂੰ ਹਦਾਇਤਾਂ ਹੈਗੀਆਂ ਨੇ ਕਿ ਜਿਹੜੇ ਟੂ ਵੀਲਰਸ ਘੁੰਮਦੇ ਫਿਰਦੇ ਆ ਜਿਨ੍ਹਾਂ ਨੇ ਕੋਈ ਨੰਬਰ ਨਹੀਂ ਲਾਏ ਹੋਏ ਚਾਹੇ ਬਿਨਾ ਨੰਬਰਾਂ ਤੋਂ ਘੁੰਮ ਰਹੇ ਹੈਗੇ ਚਾਹੇ ਕਿਸੇ ਕੋਲ ਕਾਗਜ਼ ਨਹੀਂ ਹੈਗੇ ਤਾਂ ਜਿਹੜੇ ਸਪੈਸ਼ਲੀ ਮੂਵ ਬਣ ਕੇ ਜਾਂਦੇ ਆ ਤਾਂ ਅਸੀਂ ਇਹਨਾਂ ਨੂੰ ਚੈੱਕਟਾ ਕਰੀਏ ਜਦੋਂ ਅਸੀਂ ਚੈੱਕ ਕਰਾਂਗੇ ਜੇ ਕੋਈ ਇਹਨਾਂ 'ਚ ਕਮੀ ਪਾਈ ਜਾਏਗੀ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ ਕੀ ਲੱਗਦਾ ਪਬਲਿਕ ਡੋਮੇਨ ਦੇ ਵਿੱਚ ਕੀ ਮੈਸੇਜ ਆਏਗਾ ਜਦੋਂ ਇਸ ਤਰੀਕੇ ਨਾਲ ਪੁਲਿਸ ਕੰਮ ਕਰੇਗੀ ਬਿਲਕੁਲ ਜੀ ਦੇਖੋ ਮੈਂ ਹੁਣ ਪਿੱਛੇ ਖੜਾ ਸੀਗਾ ਤਾਂ ਸਾਡੇ ਡੀਐਸਪੀ ਸਾਹਿਬਾਨ ਖੜੇ ਸੀ ਉਹ ਵੀ ਦੱਸ ਰਹੇ ਸੀ ਕਿ ਪਬਲਿਕ ਆਪ ਆ ਕੇ ਮਿਲ ਰਹੀ ਹੈ ਕਿ ਬਿਲਕੁਲ ਜਿਹੜੀ ਇਸ ਤਰ੍ਹਾਂ ਦੀ ਚੈਕਿੰਗ ਦਾ ਡੇਲੀ ਹੋਣੀ ਚਾਹੀਦੀ ਹੈ ਤੇ ਸਾਡੇ ਨਾਲ ਪਬਲਿਕ ਜਿਹੜਾ ਇਸ ਇਸ ਚੈਕਿੰਗ ਵਿੱਚ ਪੂਰਾ ਸਹਿਯੋਗ ਕਰ ਰਹੀ ਹੈ ਤੇ ਮੈਨੂੰ ਸਵੇਰੇ ਵੀ ਜਦੋਂ ਪਬਲਿਕ ਰੁਟੀਨ ਦੇ ਵਿੱਚ ਮਿਲਣ ਆਉਂਦੀ ਹੈਗੀ ਹੈ ਤਾਂ ਉਹਨਾਂ ਨੇ ਵੀ ਜਿਹੜੀ ਇਸ ਦੀ ਬੜੀ ਚਲਾਕਾ ਕੀਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਚੈਕਿੰਗ ਉਹ ਡੇਲੀ ਹੋਣੀ ਚਾਹੀਦੀ ਹੈ ਜਿਹੜੇ ਪੁਲਿਸ ਇਸ ਕਮਿਊਨਿਟੀਿੰਗ ਪੁਲਿਸ ਸ਼ਾਇਦ ਬਹੁਤ ਇੰਪੋਰਟੈਂਟ ਹੈ ਸ਼ਾਇਦ ਪਬਲਿਕ ਦਾ ਸਹਿਯੋਗ ਹਰ ਇੱਕ ਦਾ ਇੱਕ ਮੈਸੇਜ ਤੁਸੀਂ ਕਿਦਾਂ ਦਾ ਵੀ ਕੋਈ ਬਿਲਕੁਲ ਜੀ ਕਮਿਊਨਿਟੀ ਪੁਲਿਸਿੰਗ ਦਾ ਤੇ ਹੈਗਾ ਕਿ ਜੇ ਕੋਈ ਵਲੰਟੀਅਰਸ ਹੈਗਾ ਅਸੀਂ ਅਜੇ ਇਹ ਕੰਮ ਸਟਾਰਟ ਕੀਤਾ ਹੈ ਤੇ ਸਾਨੂੰ ਲੋਕਾਂ ਦੇ ਸਹਿਯੋਗ ਦੇ ਵਿੱਚ ਲੋੜ ਪੈਗੀ ਕੋਈ ਟ੍ਰੈਫਿਕ ਨੂੰ ਮੈਨੇਜ ਕਰਨ ਦੇ ਵਿੱਚ ਜਾਂ ਹੋਰ ਦੇ ਅਸੀਂ ਉਹਨਾਂ ਦਾ ਵੀ ਸਹਿਯੋਗ ਲਵਾਂਗੇ